ਮੈਮ, ਇਹ ਕੱਚਾ ਦੁੱਧ ਆ, ਠੀਕ ਆ। ਉਸ ਤੋਂ ਬਾਅਦ ਇਹਨੂੰ ਅਸੀਂ ਘੱਟੋ ਘੱਟ 1.5 ਪੌਣੇ 2 ਘੰਟਾ ਪਹਿਲਾਂ ਪਕਾਉਂਦੇ ਆ। ਠੀਕ ਆ ਜੀ। ਉਸ ਤੋਂ ਇਹਨੂੰ ਦੁੱਧ ਨੂੰ ਫੈਂਟੀ ਮਾਰ ਕੇ ਮਲਾਈ ਜਮਾਉਂਦੇ ਆ ਪੂਰੀ ਇੱਕਦਮ, ਤੁਸੀਂ ਦੇਖ ਸਕਦੇ ਹੋ। ਠੀਕ ਆ ਜੀ। ਉਸ ਤੋਂ ਬਾਅਦ ਚਾਂਦੀ ਦੀ ਵਰਕ ਲੱਗੀ ਆ, ਖਜੂਰ ਪਏ ਆ, ਬਾਕੀ ਡਰਾਈ ਫਰੂਟ ਵਗੈਰਾ ਹੋਰ ਨੇ, ਕੇਸਰ ਪਿਆ ਹੋਇਆ।
ਕੇਸਰ ਵੀ ਪਾਏ ਹੋਏ ਆ।
ਹਾਂਜੀ, ਇਹ ਬਿਲਕੁਲ ਗਰਮ ਰਵੇ ਉਹਦੇ ਲਈ ਵੀ 24 ਘੰਟੇ ਭੱਠੀ ਚੱਲਦੀ ਰਹਿੰਦੀ ਹੈ।
ਹਾਂ।
ਇਹ ਮੈਮ ਜਿਵੇਂ ਹੁਣ ਅਸੀਂ 200 ਬੰਦੇ ਦੇ ਕਰੀਬ ਘੱਟੋ ਘੱਟ 40 ਕਿਲੋ ਦੁੱਧ ਪਾਇਆ ਸੀ, ਇਹ ਕੱਢ ਕੇ 35 ਕਿਲੋ ਜਾਂ 32 ਕਿਲੋ ਦੇ ਕਰੀਬ ਰਹਿ ਗਿਆ।
ਇਹਦੇ ਵਿੱਚ ਹੀ ਰੋਜ਼ ਦੇ ਕਿੰਨੇ ਡਰਾਈ ਫਰੂਟਸ ਲੱਗ ਜਾਂਦੇ ਨੇ ਤੇ ਕਿੰਨਾ ਸਮਾਨ ਜਿਹੜਾ ਹੈ ਲੱਗ ਜਾਂਦਾ?
ਹਾਂਜੀ, ਹੁਣ ਇੱਥੇ ਆਪਣੇ ਕੋਲ 200 ਬੰਦੇ ਦਾ ਪ੍ਰੋਗਰਾਮ ਸੀਗਾ, ਤਾਂ ਉੱਦਾਂ ਆਪਣੇ ਕੋਲ 3 ਕਿਲੋ ਮਗਜ ਲੱਗੀ, 3 ਕਿਲੋ ਕਾਜੂ, 3 ਕਿਲੋ ਬਦਾਮ, 3 ਕਿਲੋ ਛੁਹਾਰੇ, ਠੀਕ ਹੈ, ਤੇ ਉਸ ਤੋਂ ਇਲਾਵਾ 40 ਕਿਲੋ ਦੁੱਧ ਤੇ 2 ਡੱਬੀ ਕੇਸਰ ਦੀਆਂ।
ਹੂੰ ਜੀ। ਹੂੰ ਜੀ। ਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਸਰਦੀਆਂ ਦੇ ਵਿੱਚ ਜਿਹੜਾ ਹੈ ਕੜਿਆ ਹੋਇਆ ਦੁੱਧ ਤਾਂ ਤੁਸੀਂ ਬਹੁਤ ਵਾਰ ਪੀਤਾ ਹੋਣਾ, ਪਰ ਅੱਜ ਅਸੀਂ ਤੁਹਾਨੂੰ ਪਿਲਾਉਣ ਲੱਗੇ ਆ ਖਜੂਰ ਦਾ ਦੁੱਧ, ਯਾਨੀ ਕਿ ਖਜੂਰੀ ਦੁੱਧ। ਜਿਵੇਂ ਕਿ ਅਸੀਂ ਪੁੱਛਾਂਗੇ ਕਿ ਇਸ ਤਰੀਕੇ ਨਾਲ ਜਿਹੜਾ ਇਹ ਦੁੱਧ ਹੈ ਤਿਆਰ ਕੀਤਾ ਜਾਂਦਾ, ਕੀ ਕੀ ਵਿੱਚ ਜਿਹੜਾ ਹੈ ਪਾਇਆ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਦੁੱਧ ਆ ਯਾਨੀ ਕਿ ਕਿਸ ਤਰੀਕੇ ਨਾਲ ਤਿਆਰ ਕੀਤਾ ਜਾਂਦਾ। ਭਾਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋਗੇ ਇਹ ਦੁੱਧ ਕਿਸ ਤਰੀਕੇ ਨਾਲ ਤਿਆਰ ਕੀਤਾ ਜਾਂਦਾ, ਕੀ ਕੀ ਇਹਦੇ ਵਿੱਚ ਪੈਂਦਾ ਹੈ?
ਮੈਮ, ਇਹ ਕੱਚਾ ਦੁੱਧ ਆ, ਠੀਕ ਆ। ਉਸ ਤੋਂ ਬਾਅਦ ਇਹਨੂੰ ਅਸੀਂ ਘੱਟੋ ਘੱਟ 1.5 ਪੌਣੇ 2 ਘੰਟਾ ਪਹਿਲਾਂ ਪਕਾਉਂਦੇ ਹਾਂ।
ਹੂੰ ਓਕੇ।
ਠੀਕ ਆ ਜੀ। ਉਸ ਤੋਂ ਇਹਨੂੰ ਦੁੱਧ ਨੂੰ ਫੈਂਟੀ ਮਾਰ ਕੇ ਮਲਾਈ ਜਮਾਉਂਦੇ ਹਾਂ ਪੂਰੀ ਇੱਕਦਮ, ਤੁਸੀਂ ਦੇਖ ਸਕਦੇ ਹੋ।
ਹੂੰ
ਠੀਕ ਆ ਜੀ। ਉਸ ਤੋਂ ਬਾਅਦ ਚਾਂਦੀ ਦੀ ਵਰਕ ਲੱਗੀ ਆ, ਖਜੂਰ ਪਏ ਆ, ਬਾਕੀ ਡਰਾਈ ਫਰੂਟ ਵਗੈਰਾ ਹੋਰ ਨੇ, ਕੇਸਰ ਪਿਆ ਹੋਇਆ।
ਹੂੰ ਕੇਸਰ ਵੀ ਪਾਏ ਹੋਏ ਆ।
ਹਾਂਜੀ, ਇਹ ਬਿਲਕੁਲ ਗਰਮ ਰਵੇ ਉਹਦੇ ਲਈ ਵੀ 24 ਘੰਟੇ ਭੱਠੀ ਚੱਲਦੀ ਰਹਿੰਦੀ ਹੈ ਮੈਮ।
ਹਾਂ। ਅੱਛਾ, ਚੱਲਦੀ ਹੀ ਰਹਿੰਦੀ ਹੈ, ਜਦੋਂ ਤੱਕ ਦੁੱਧ ਰਹਿਣਾ ਹੈ ਉਦੋਂ ਤੱਕ ਚੱਲਦੀ ਹੀ ਰਹਿਣੀ ਹੈ।
ਹਾਂਜੀ, ਜਦ ਤੱਕ ਦੁੱਧ ਰਹਿਣਾ ਉਦ ਤੱਕ ਮੈਮ ਮਲਾਈ ਵੀ ਨਾਲ ਨਾਲ ਪਾ ਪਾ ਕੇ ਫਿਰ ਉਦੋਂ ਦੇਈਦੀ ਆ।
ਅੱਛਾ, ਇਸ ਦੇ ਨਾਲ ਜੇ ਆਪਾਂ ਗੱਲ ਕਰ ਲਈਏ ਕਿ ਕਿੰਨਾ, ਦੱਸੋਗੇ ਕਿ ਕਿੰਨਾ ਦੁੱਧ ਜਿਹੜਾ ਇਹਦੇ ਵਿੱਚ ਪਾਉਂਦੇ ਹੋ ਤਾਂ ਕਿੰਨਾ ਰਹਿ ਜਾਂਦਾ ਆ?
ਹਾਂਜੀ। ਇਹ ਮੈਮ ਜਿਵੇਂ ਹੁਣ ਅਸੀਂ 200 ਬੰਦੇ ਦੇ ਕਰੀਬ ਘੱਟੋ ਘੱਟ 40 ਕਿਲੋ ਦੁੱਧ ਪਾਇਆ ਸੀ, ਇਹ ਕੱਢ ਕੇ 35 ਕਿਲੋ ਜਾਂ 32 ਕਿਲੋ ਦੇ ਕਰੀਬ ਰਹਿ ਗਿਆ।
ਹੂੰ ਰਹਿ ਗਿਆ।
ਹਾਂਜੀ।
ਤੇ ਇਸ ਦੇ ਨਾਲ ਦੱਸੋਗੇ ਕਿ ਜਿਹੜਾ ਖਜੂਰ ਵਾਲਾ ਦੁੱਧ ਆ ਉਹ ਕਿੱਥੇ ਦਾ ਸਭ ਤੋਂ ਜ਼ਿਆਦਾ ਫੇਮਸ ਜਿਹੜਾ ਹੈ ਮੰਨਿਆ ਜਾਂਦਾ ਹੈ ਤੇ ਪੰਜਾਬ ਵਾਸੀ, ਲੁਧਿਆਣੇ ਵਾਸੀ ਕਿੰਨਾ ਜ਼ਿਆਦਾ ਪਿਆਰ ਜਿਹੜਾ ਨੇ ਇਸ ਦੁੱਧ ਨੂੰ ਦਿੰਦੇ ਨੇ?
ਮੈਮ ਇਹ ਵੈਸੇ ਤਾਂ ਮੈਮ ਇਹ ਵਿੱਚ ਪੰਜਾਬ ਦੇ ਹੀ ਸਭ ਤੋਂ ਜ਼ਿਆਦਾ ਫੇਮਸ ਹੈਗਾ ਵਾ, ਠੀਕ ਆ।
ਹੂੰ
ਲੰਗਰਾਂ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਇਹ ਯੂਜ਼ ਹੁੰਦਾ ਵਾ। ਹੁਣ ਠੰਡ ਆ ਗਈ ਵੈਸੇ ਵੀ, ਹੁਣ ਸਿਰਫ ਇਸੇ ਚੀਜ਼ ਦਾ ਲੰਗਰ ਚੱਲਣਾ ਜ਼ਿਆਦਾ।
ਹੂੰ
ਹਾਂਜੀ।
ਤੇ ਸਭ ਤੋਂ ਜ਼ਿਆਦਾ ਇਹ ਦੱਸੂਗੀ ਕਿ ਇਹਦੇ ਵਿੱਚ ਕੋਈ ਖਾਸ ਤੇ ਸਪੈਸ਼ਲ ਚੀਜ਼ ਪਾਈ ਜਾਂਦੀ ਹੈ ਜਿਸ ਦੇ ਨਾਲ ਇਹ ਦੁੱਧ ਜਿਹੜਾ ਹੋਰ ਵੀ ਜਿਹੜਾ ਟੇਸਟੀ ਬਣ ਜਾਂਦਾ ਹੈ?
ਕੇਸਰ ਮੈਮ, ਕੇਸਰ ਤੇ ਡਰਾਈ ਫਰੂਟ ਸਾਰਾ ਉਹਦਾ ਹੀ ਕਮਾਲ ਆ।
ਅੱਛਾ, ਸਿਰਫ ਉਹ ਦੋ ਚੀਜ਼ਾਂ ਪਾਈ ਜਾਂਦੀਆਂ ਨੇ।
ਹਾਂਜੀ ਹਾਂਜੀ।
ਦੱਸੋਗੇ ਕਿ ਕਿੰਨੇ ਰੁਪਏ ਦੇ ਇੱਕ ਜਿਹੜਾ ਹੈ ਕੀ ਕਹਿੰਦੇ ਆ ਇਹਦਾ ਕੁੱਲੜ ਹੁੰਦਾ ਹੈ ਤੇ ਕਿਸ ਤਰੀਕੇ ਨਾਲ ਇਹਨੂੰ ਡੈਕੋਰੇਟ ਕਰਕੇ ਦਿੰਦੇ ਹੋ?
ਉੱਦਾਂ ਤਾਂ ਮੈਮ 100 ਰੁਪਏ ਦਾ ਕੱਪ ਆ ਇੱਥੇ, ਵੈਸੇ ਤਾਂ ਅਲੱਗ-ਅਲੱਗ ਜਗ੍ਹਾ 'ਤੇ ਅਲੱਗ-ਅਲੱਗ ਰੇਟ ਆ ਸਭ ਚੀਜ਼ਾਂ ਦਾ।
ਹੂੰ
ਹੁਣ ਆਹ ਕੁੱਲੜ ਆ, ਕੁੱਲੜ ਦੇ ਵਿੱਚ ਡਰਾਈ ਫਰੂਟ ਪਾ ਕੇ, ਮਲਾਈ ਪਾ ਕੇ, ਫਿਰ ਉੱਪਰੋਂ ਦੁੱਧ ਪਾਈਦਾ ਬਕਾਇਦਾ।
ਹੂੰ ਅੱਛਾ, ਬਕਾਇਦਾ ਤਿਆਰ ਕਰਦੇ ਹੋ।
ਹਾਂਜੀ, ਪੂਰਾ ਇੱਕਦਮ ਸਪੈਸ਼ਲ ਕਰਕੇ।
ਕੀ ਬਾਤ। ਤਿਆਰ ਕਰਕੇ ਦਿਖਾ, ਸੋ ਤਿਆਰ ਕਰਕੇ ਦਿਖਾਉਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਤਿਆਰ ਕੀਤਾ ਜਾਂਦਾ ਹੈ?
ਹਾਂਜੀ ਮੈਮ, ਆਹ ਭਈਆ ਕਰਕੇ ਦਿਖਾਉਂਦੇ ਤੁਹਾਨੂੰ, ਦੇਖ ਲਓ ਜੀ।
ਬਿਲਕੁਲ। ਸੋ ਇਹ ਤਸਵੀਰਾਂ ਨੇ ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ, ਤੁਸੀਂ ਦੇਖ ਸਕਦੇ ਹੋ ਕਿ ਦੁੱਧ ਜਿਹੜਾ ਹੈ ਕਿਸ ਤਰੀਕੇ ਨਾਲ ਜਿਹੜਾ ਹੈ ਤਿਆਰ ਕੀਤਾ ਜਾਂਦਾ ਹੈ। ਵੀਰੇ, ਵੇਖਣ ਨੂੰ ਐ ਨਹੀਂ ਲੱਗ ਰਿਹਾ ਵੀ ਰਸਮਲਾਈ ਆ ਜਿਹਦਾ ਥੋੜਾ ਜਿਹਾ ਇਹਦਾ ਸ਼ੇਡ ਉਸ ਤਰੀਕੇ ਦਾ ਹੀ ਹੈ।
ਹਾਂਜੀ ਹਾਂਜੀ ਮੈਮ, ਉਦਾਂ ਹੀ ਆ ਸੇਮ।
ਸੋ ਇਹ ਕੀ ਪਾਇਆ ਵਿੱਚ?
ਆ ਮੈਮ ਸ਼ੂਗਰ ਸੀਗੀ ਵੀ ਕੋਈ ਘੱਟ ਪੀਂਦਾ, ਕੋਈ ਵੱਧ ਪੀਂਦਾ ਵਾ, ਉਹਦੇ ਲਈ ਸਪੈਸ਼ਲੀ ਅਲੱਗ ਤੋਂ ਰੱਖੀ ਹੋਈ ਆ।
ਕੀ ਬਾਤ ਹੈ! ਅੱਛਾ ਭਾਜੀ, ਅੱਜ ਤਾਂ ਤੁਸੀਂ ਇੱਥੇ ਲਾਇਆ, ਵੈਸੇ ਤੁਸੀਂ ਕਿੱਥੇ ਹੁੰਨੇ ਹੋ ਰੈਗੂਲਰ?
ਆਪਣੀ ਮੈਮ ਰੈਗੂਲਰ ਉਹਦਾ ਰੈਜ਼ੀਡੈਂਸ ਹੈਗੀ ਆ ਨੂਰ ਵਾਲੇ ਰੋਡ ਤੇ।
ਨੂਰ ਵਾਲੇ ਰੋਡ ਤੇ।
ਹਾਂਜੀ, ਹਰੀ ਲਾਲ ਕੈਟਰਿੰਗ ਦੇ ਨਾਮ ਤੋਂ ਆਪਣਾ ਕੰਮ ਆ।
ਕੀ ਬਾਤ ਹੈ!
ਇੱਥੇ ਮੈਮ ਇਸੇ ਕਾਲਜ 'ਚ ਸਾਨੂੰ 5 ਸਾਲ ਹੋ ਗਏ ਲਗਾਤਾਰ ਆਉਂਦੇ ਆਉਂਦੇ।
ਓਕੇ, ਸੋ ਆ ਤੁਸੀਂ ਦੇਖ ਸਕਦੇ ਹੋ, ਆ ਲਓ ਜੀ, ਤੁਹਾਡਾ ਖਜੂਰੀ ਵਾਲਾ ਦੁੱਧ ਤਿਆਰ ਆ, ਜੋ ਕਿ 100 ਰੁਪਏ ਦਾ ਆ। ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿੰਨਾ ਟੇਸਟੀ ਹੈ। ਸੋ ਲੋਕੀ ਜਦੋਂ ਪੀ ਕੇ ਜਾਂਦੇ ਆ, ਕਿੰਨੇ ਕੁ ਜ਼ਿਆਦਾ ਜਿਹੜਾ ਵਧੀਆ ਕਮੈਂਟ ਆ ਤੁਹਾਨੂੰ ਦੇ ਕੇ ਜਾਂਦੇ?
ਮੈਮ, ਬਹੁਤ ਵਧੀਆ ਲੋਕੀ ਕਮੈਂਟ ਕਰਕੇ ਜਾਂਦੇ ਆ।
ਮੋਸਟਲੀ ਕਿਹੜੇ ਸੀਜ਼ਨ ਦੇ ਵਿੱਚ ਜਿਹੜਾ ਇਹ ਦੁੱਧ ਦਾ ਜਿਹੜਾ ਆ ਪੀਆ ਜਾਂਦਾ ਆ?
ਮੈਮ, ਆ ਨਵੰਬਰ ਤੋਂ ਲੈ ਕੇ ਫਰਵਰੀ ਤੱਕ।
ਅੱਛਾ, ਠੰਡੀਆਂ ਦੇ ਵਿੱਚ ਜ਼ਿਆਦਾ ਪੀਤਾ ਜਾਂਦਾ?
ਹਾਂਜੀ, ਮੋਸਟਲੀ ਠੰਡੀਆਂ ਦੇ ਲਈ ਹੀ ਆ ਇਹ।
ਮੋਸਟਲੀ ਠੰਡੀਆਂ ਦੇ ਲਈ ਹੈ। ਤੇ ਠੰਡੀਆਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਸਭ ਤੋਂ ਜ਼ਿਆਦਾ ਜੇ ਆਪਾਂ ਗੱਲ ਕਰੀਏ ਟੇਸਟ ਦੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣੇ ਤਰੀਕੇ ਨਾਲ ਜਿਹੜਾ ਹੈ ਤਿਆਰ ਕੀਤਾ ਗਿਆ। ਇਹ ਹੈਗਾ ਹੈ ਖਜੂਰ ਵਾਲਾ ਦੁੱਧ, ਯਾਨੀ ਕਿ ਖਜੂਰੀ ਦੁੱਧ ਇਹਨੂੰ ਕਹਿ ਦਿੰਦੇ ਨੇ। ਸਪੈਸ਼ਲੀ ਭਈਆ ਦੱਸੂਗੇ ਕਿ ਇਸ ਜੇ ਆਪਾਂ ਦੁੱਧ ਦੀ ਗੱਲ ਕਰ ਲਈਏ, ਇਹਦੇ ਵਿੱਚ ਹੀ ਰੋਜ਼ ਦੇ ਕਿੰਨੇ ਡਰਾਈ ਫਰੂਟਸ ਲੱਗ ਜਾਂਦੇ ਨੇ ਤੇ ਕਿੰਨਾ ਸਮਾਨ ਜਿਹੜਾ ਹੈ ਲੱਗ ਜਾਂਦਾ ਹੋਊਗਾ?
ਮੈਮ, ਹੁਣ ਉਹ ਬੰਦੇ ਦੀ ਕੁਆਂਟੀਟੀ ਦੇ ਹਿਸਾਬ ਨਾਲ ਕਿੰਨੇ ਬੰਦੇ ਹੈਗੇ ਆ। ਹਾਂਜੀ, ਹੁਣ ਇੱਥੇ ਆਪਣੇ ਕੋਲ 200 ਬੰਦੇ ਦਾ ਪ੍ਰੋਗਰਾਮ ਸੀਗਾ, ਤਾਂ ਉੱਦਾਂ ਆਪਣੇ ਕੋਲ 3 ਕਿਲੋ ਮਗਜ ਲੱਗੀ, 3 ਕਿਲੋ ਕਾਜੂ, 3 ਕਿਲੋ ਬਦਾਮ, 3 ਕਿਲੋ ਛੁਹਾਰੇ, ਠੀਕ ਹੈ, ਤੇ ਉਸ ਤੋਂ ਇਲਾਵਾ 40 ਕਿਲੋ ਦੁੱਧ ਤੇ ਦੋ ਡੱਬੀ ਕੇਸਰ ਦੀਆਂ।
ਜੀ, ਸੋ ਆ ਲਓ ਜੀ, ਆਪਾਂ ਜੇ ਗੱਲ ਕਰੀਏ ਖਜੂਰੀ ਵਾਲੇ ਦੁੱਧ ਦੀ ਤਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਨਾਲ ਜਿਹੜਾ ਹੈ ਦੁੱਧ ਤਿਆਰ ਕੀਤਾ ਗਿਆ। ਠੰਡ ਦਾ ਜਿਹੜਾ ਹੈ ਮੌਸਮ ਚੱਲ ਰਿਹਾ, ਮੋਸਟਲੀ ਠੰਡ ਦੇ ਵਿੱਚ ਇਹ ਜਿਹੜਾ ਦੁੱਧ ਦਾ ਸਭ ਤੋਂ ਜ਼ਿਆਦਾ ਡਿਮਾਂਡਿੰਗ ਰਹਿੰਦਾ ਹੈ, ਕਿਉਂਕਿ ਲੋਕ ਜਿਹੜੇ ਨੇ ਇਸ ਟਾਈਪ ਦੇ ਦੁੱਧ, ਯਾਨੀ ਕਿ ਜਿਹੜੇ ਖਜੂਰੀ ਦੁੱਧ ਨੇ, ਬਹੁਤ ਜ਼ਿਆਦਾ ਪੀਣਾ ਪਸੰਦ ਕਰਦੇ ਨੇ। ਖਜੂਰੀ ਮਿਲਕ ਇਹਨੂੰ ਕਿਹਾ ਜਾਂਦਾ ਕਿ ਬਹੁਤ ਤਰੀਕੇ ਨਾਲ ਜਿਹੜਾ ਹੈ ਤਿਆਰ ਕੀਤਾ ਜਾਂਦਾ ਹੈ, ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਇਸ ਜਿਹੜਾ ਖਜੂਰੀ ਮਿਲਕ ਨੂੰ ਤਿਆਰ ਕਰਨ ਲਈ ਸਭ ਤੋਂ ਪਹਿਲਾਂ 40 ਕਿਲੋ ਜਿਹੜਾ ਦੁੱਧ ਲਿਆ ਜਾਂਦਾ ਹੈ। ਉਹਨੂੰ ਤਿਆਰ ਕਰਦੇ ਕਰਦੇ ਜਿਹੜਾ ਹੈ ਉਹ ਦੁੱਧ, ਯਾਨੀ ਕਿ ਉਹ ਜਿਹੜਾ ਖਜੂਰੀ ਮਿਲਕ ਆ, ਉਹ ਰਹਿੰਦੇ ਰਹਿੰਦੇ ਜਿਹੜਾ ਆ ਸਿਰਫ ਔਰ ਸਿਰਫ 32 ਕਿਲੋ ਜਿਹੜਾ ਰਹਿ ਜਾਂਦਾ ਹੈ। ਸੋ ਜੇਕਰ ਤੁਸੀਂ ਪੀਤਾ ਹੋਇਆ, ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਟੇਸਟ ਦੇ ਵਿੱਚ ਕਿੱਦਾਂ ਦਾ ਲੱਗਦਾ। ਜੇਕਰ ਤੁਸੀਂ ਪੀਣਾ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਆ ਕੇ ਇਹਨਾਂ ਦੀ ਨੂਰ ਵਾਲੀ ਰੋਡ ਤੇ ਜਿਹੜਾ ਹੈ ਵਿਜ਼ਿਟ ਕਰ ਲਿਓ। ਸੋ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸੇਵਾ ਸਿੰਘ ਨਾਲ।